ਲੋਕ ਸਭਾ ਚੋਣਾਂ ਨੇੜੇ ਆਉਂਦਿਆਂ ਹੀ ਸ਼੍ਰੋਮਣੀ Akali Dal ਨੂੰ ਆਉਣ ਲੱਗੀ ਹੈ ਪੁਰਾਣੇ ਲੀਡਰਾਂ ਦੀ ਯਾਦ। ਜਿਹੜੇ ਸ਼ਾਇਦ ਰੁੱਸ ਗਏ ਸਨ, ਹੁਣ ਉਹਨਾਂ ਨੂੰ ਮਨਾਉਣ ਵਾਸਤੇ ਯਤਨ ਹੁੰਦਿਆਂ ਨਜ਼ਰ ਆ ਰਹੇ ਆ। ਤੁਹਾਨੂੰ ਦੱਸ ਦਿੰਦੇ ਆ ਕਿ ਇੱਕ ਫਰਵਰੀ ਤੋਂ ਚਾਲੀ ਦਿਨਾਂ ਦੀ ਪੰਜਾਬ ਬਚਾਓ ਯਾਤਰਾ ਸ਼੍ਰੋਮਣੀ Akali Dal ਸ਼ੁਰੂ ਕਰਨ ਵਾਲਾ ਹੈ। ਉਹਨਾਂ ਦਾ ਟੀਚਾ ਹੈ ਕਿ ਚਾਲੀ ਦਿਨਾਂ 'ਚ ਇੱਕ ਸੌ ਸਤਾਰਾਂ 'ਚੋਂ ਚਾਲੀ ਵਿਧਾਨ ਸਭਾ ਹਲਕੇ ਕਵਰ ਕੀਤੇ ਜਾਣ, ਜਿਹਨੂੰ ਲੈ ਕੇ ਹੁਣ ਸ਼੍ਰੋਮਣੀ Akali Dal ਸੋਚ ਰਿਹਾ ਕਿ ਜਿਹੜੇ ਸੁਖਦੇਵ ਸਿੰਘ ਢੀਂਡਸਾ ਅਤੇ ਬੀਬੀ ਜਗੀਰ ਕੌਰ ਵਰਗੇ ਪੁਰਾਣੇ ਸਿਆਸਤਦਾਨ ਨੇ, ਉਹਨਾਂ ਨੂੰ ਮੁੜ ਪਾਰਟੀ ਦੇ ਨਾਲ ਐਕਟਿਵਲੀ ਜੋੜਿਆ ਜਾਵੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੁਖਦੇਵ ਸਿੰਘ ਢੀਂਡਸਾ ਦਾ ਕਹਿਣਾ ਸੀਗਾ ਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਦੋ ਹਜ਼ਾਰ ਪੰਦਰਾਂ ਚ ਹੋਈਆਂ ਬੇਅਦਬੀਆਂ ਦੇ ਲਈ ਮਾਫੀ ਮੰਗਣ, ਤਾਂ ਫਿਰ ਮੈਂ ਪਾਰਟੀ 'ਚ ਵਾਪਸ ਆਉਣ ਲਈ ਸੋਚ ਸਕਦਾ। ਉੱਥੇ ਹੀ ਇਸਤਰੀ ਵਿੰਗ ਤੋਂ ਪ੍ਰਧਾਨ ਰਹੇ ਬੀਬੀ ਜਗੀਰ ਕੌਰ ਨੇ ਕਿਹਾ ਕਿ ਐਸਜੀਪੀਸੀ ਯਾਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿਹੜੀ ਚੋਣਾਂ ਹੁੰਦੀਆਂ ਨੇ, ਉਹਦੇ ਵਿੱਚ ਸਿਆਸੀ ਦਖਲ ਨਹੀਂ ਹੋਣਾ ਚਾਹੀਦਾ ਅਤੇ ਐਸਜੀਪੀਸੀ ਨੂੰ ਆਜ਼ਾਦ ਰੱਖਣਾ ਚਾਹੀਦਾ। ਸੋ ਦੋਨੋਂ ਪੁਰਾਣੇ ਸਿਆਸੀ ਲੀਡਰਾਂ ਦੀਆਂ ਆਪਣੀਆਂ ਕੁਝ ਮੰਗਾਂ ਨੇ। ਜੇਕਰ ਇਹ ਮੰਗਾਂ ਸ਼੍ਰੋਮਣੀ Akali Dal ਪਾਰਟੀ ਪੂਰੀ ਕਰਦੀ ਹੈ, ਤਾਂ ਸ਼ਾਇਦ ਸ਼੍ਰੋਮਣੀ Akali Dal ਦੇ ਪ੍ਰਧਾਨ ਦੇ ਨਾਲ ਇਹਨਾਂ ਦੀ ਇੱਕ ਦੋ ਦਿਨਾਂ ਤੱਕ ਮੀਟਿੰਗ ਹੋ ਸਕਦੀ ਹੈ ਅਤੇ ਫਿਰ ਜਿਹੜੀ ਚਾਲੀ ਦਿਨਾਂ ਦੀ ਚਾਲੀ ਵਿਧਾਨ ਸਭਾ ਹਲਕਿਆਂ 'ਚ ਪੰਜਾਬ ਬਚਾਓ ਯਾਤਰਾ ਨਿਕਲਣੀ ਹੈ, ਉਹਦੇ ਵਿੱਚ ਇਹ ਸਾਰੇ ਪੁਰਾਣੇ ਜਿਹੜੇ ਸੀਨੀਅਰ ਚਿਹਰੇ ਨੇ, ਇਹ ਮੁੜ ਦੁਬਾਰਾ ਪਾਰਟੀ ਦੇ ਨਾਲ, ਪਾਰਟੀ ਪ੍ਰਧਾਨ ਦੇ ਨਾਲ ਇੱਕ ਮੰਚ ਤੇ ਇਕੱਠਿਆਂ ਹੁੰਦਿਆਂ ਹੋਇਆਂ ਨਜ਼ਰ ਆ ਸਕਦੇ ਨੇ।